ਰਾਜੇ ਨੇ ਨਾ ਰੋਜ਼ਾਨਾ ਆਪਣੇ ਮਹਿਲ ਦੇ ਵਿੱਚੋਂ ਨਿਕਲਿਆ ਕਰਨਾ ਤੇ ਆਪਣੇ ਜਦੋਂ ਪਰਜਾ ਵਾਲੇ ਪਾਸੇ ਜਾਇਆ ਕਰਨਾ, ਸ਼ਹਿਰ 'ਚ ਘੁੰਮਿਆ ਕਰਨਾ। ਇੱਕ ਗਰੀਬ ਦੀ ਝੁੱਗੜੀ ਜਿਹੀ ਸੀ, ਛੋਟੀ ਜਿਹੀ ਗਰੀਬ ਦੀ ਝੁੱਗੀ। ਰਾਜੇ ਦਾ ਉਹਦੇ ਵੱਲ ਧਿਆਨ ਪਿਆ ਤੇ ਬੜੀ ਖੁਸ਼ੀ ਦੀ ਆਵਾਜ਼ ਆ ਰਹੀ, ਹਾਸਿਆਂ ਦੀ ਆਵਾਜ਼ ਆ ਰਹੀ। ਰਾਜਾ ਬੜਾ ਹੈਰਾਨ ਹੋਇਆ, ਕਹਿੰਦਾ ਕਮਾਲ ਦੀ ਗੱਲ ਹੈ, ਆਹ ਝੁੱਗੀ ਹੈ, ਪਤਾ ਨਹੀਂ ਅੱਜ ਇੱਥੇ ਚੁੱਲ੍ਹਾ ਬਲ ਰਿਹਾ ਕਿ ਨਹੀਂ ਬਲ ਰਿਹਾ, ਇਹਨਾਂ ਨੂੰ ਰੋਟੀ ਮਿਲੀ ਹੈ ਕਿ ਨਹੀਂ ਮਿਲੀ, ਪਰ ਹਾਸੇ ਤੋਂ ਲੱਗਦਾ ਖੁਸ਼ ਬੜੇ ਹੈ, ਇਹਨਾਂ ਦੇ ਘਰ 'ਚ ਖੁਸ਼ੀ ਬਹੁਤ ਹੈ। ਰਾਜਾ ਚਲਿਆ ਗਿਆ, ਆਪਣੇ ਦਰਬਾਰ 'ਚ ਜਾ ਕੇ ਬੈਠਾ, ਚਿੰਤਾ ਦੇ ਵਾਲਾ ਚਿਹਰਾ ਲੈ ਕੇ ਬੈਠਾ। ਉਹਦਾ ਦਰਬਾਰੀ ਆਉਂਦਾ, ਕਹਿੰਦਾ ਰਾਜਨ ਕੀ ਹੋਇਆ ਹੈ? ਕਹਿੰਦਾ ਕਮਾਲ ਦੀ ਗੱਲ ਹੈ, ਮੈਂ ਬਾਹਰ ਬਾਗ 'ਚ ਨਿਕਲਿਆ ਹਾਂ, ਲੋਕਾਂ ਵੱਲ ਦੇਖਦਾ ਹਾਂ, ਆਪਣੀ ਪਰਜਾ ਵਾਲੇ ਪਾਸੇ ਜਾਂਦਾ, ਇੰਨੇ ਖੁਸ਼ ਨੇ ਗਰੀਬ ਘਰਾਂ ਦੇ ਵਿੱਚ। ਕਹਿੰਦਾ ਰਾਜਨ ਆ ਤੇਰੇ ਬਾਗ ਵੱਲ ਚੱਲੀਏ। ਉਹ ਰਾਜਨ ਨੂੰ ਬਾਗ ਵਾਲੇ ਪਾਸੇ ਲੈ ਕੇ ਜਾਂਦਾ, ਕਹਿੰਦਾ ਰਾਜਨ ਆਹ ਕੀ ਹੈ? ਕਹਿੰਦਾ ਫੁੱਲ ਹੈ। ਕਹਿੰਦਾ ਕਿੰਨੇ ਲੱਗੇ ਨੇ? ਕਹਿੰਦਾ 10 ਲੱਗੇ ਨੇ। ਕਹਿੰਦਾ ਕੀ ਕਰ ਰਹੇ ਨੇ? ਕਹਿੰਦਾ ਖਿੜੇ ਹੋਏ ਨੇ। ਅੱਗੇ ਜਾਂਦਾ, ਕਹਿੰਦਾ ਰਾਜਨ ਆਹ ਕੀ ਹੈ? ਕਹਿੰਦਾ ਵੀ ਫੁੱਲ ਹੈ। ਕਹਿੰਦਾ ਕਿੰਨੇ ਲੱਗੇ ਨੇ? ਕਹਿੰਦਾ 1 2 3 ਗਿਣ ਕੇ ਕਹਿੰਦਾ ਇਹਨੂੰ 7 ਹੈ। ਕਹਿੰਦਾ ਕਰ ਕੀ ਰਹੇ ਨੇ? ਕਹਿੰਦਾ ਖਿੜੇ ਹੋਏ ਨੇ। ਕਹਿੰਦਾ ਅੱਗੇ ਚੱਲ। ਕਹਿੰਦਾ ਰਾਜਨ ਆਹ ਕੀ ਹੈ? ਕਹਿੰਦਾ ਇਹ ਵੀ ਫੁੱਲ ਨੇ। ਕਹਿੰਦਾ ਕਿੰਨੇ ਨੇ? ਕਹਿੰਦਾ 3 ਨੇ। ਕਹਿੰਦਾ ਖਿੜੇ ਨੇ। ਅੱਗੇ ਜਾਂਦਾ, ਕਹਿੰਦਾ ਆਹ ਕਿੰਨੇ? ਕਹਿੰਦਾ 1 ਹੈ। ਕਹਿੰਦਾ ਖਿੜਿਆ ਹੋਇਆ ਹੈ। ਅੱਗੇ ਜਾਂਦਾ, ਪੌਦੇ ਨੂੰ ਫੁੱਲ ਹੀ ਕੋਈ ਨਹੀਂ ਲੱਗਿਆ ਹੁੰਦਾ, ਪੱਤੀਆਂ ਹਰੀਆਂ ਹੁੰਦੀਆਂ ਨੇ। ਕਹਿੰਦਾ ਆਹ ਕੀ ਹੈ? ਕਹਿੰਦਾ ਇਹ ਪੌਦਾ ਹੈ ਫੁੱਲਾਂ ਦਾ, ਇਹਨੂੰ ਫੁੱਲ ਨਹੀਂ ਲੱਗੇ, ਖਿੜਿਆ ਹੋਇਆ ਹੈ। ਕਹਿੰਦਾ ਰਾਜਨ ਜ਼ਿੰਦਗੀ ਦੀ ਖੇਡ ਆਹੀ ਹੈ, ਜਿਹਦੇ ਕੋਲ 10 ਨੇ ਉਹ ਵੀ ਖਿੜਿਆ ਹੋਇਆ ਹੈ, ਜਿਹਦੇ ਕੋਲ 7 ਨੇ ਉਹ ਵੀ ਖਿੜਿਆ ਹੋਇਆ ਹੈ, ਜਿਹਦੇ ਕੋਲ 1 ਹੈ ਉਹ ਵੀ ਖਿੜਿਆ ਹੋਇਆ, ਜਿਹਦੇ ਕੋਲ ਕੁਝ ਵੀ ਨਹੀਂ ਹੈ, ਕੁਰਮਲੀਆਂ ਨੇ, ਟਾਹਣੀਆਂ ਨੇ, ਉਹ ਹਰੀਆਂ ਟਾਹਣੀਆਂ ਲਹਿਰਾਉਂਦੀਆਂ ਹੋਈਆਂ ਤੈਨੂੰ ਸੰਦੇਸ਼ ਦੇ ਰਹੀਆਂ ਨੇ। ਕਹਿੰਦਾ ਦੇਖ ਮੇਰੇ ਕੋਲ ਕੁਝ ਵੀ ਨਹੀਂ ਹੈ, ਮੈਂ ਫਿਰ ਵੀ ਖਿੜੀ ਹੋਈ ਹਾਂ। ਰਾਜਨ ਦੁਨੀਆ ਦਾ ਆਹ ਸਿਲਸਿਲਾ ਹੈ, ਦੁਨੀਆ ਦੀ ਆਹ ਖੇਡ ਹੈ। ਤੇਰੇ ਕੋਲ ਇੰਨਾ ਰਾਜ ਭਾਗ ਹੈ, ਤੇਰੇ ਕੋਲ ਇੰਨੇ ਦਰਬਾਰੀ ਨੇ, ਤੇਰੇ ਕੋਲ ਇੰਨੇ ਚਾਕਰੀ ਕਰਨ ਵਾਲੇ ਨੇ, ਤੂੰ ਆਪਣਾ ਪੈਰ ਜ਼ਮੀਨ ਦੇ ਹੇਠਾਂ ਰੱਖਣ ਦੀ ਦੇਰ ਹੈ, ਮਲਮਲ ਦੇ ਲਿਆਂਦੇ ਹੋਏ ਕੱਪੜੇ ਤੇਰੇ ਪੈਰਾਂ ਦੇ ਹੇਠਾਂ ਆ ਜਾਂਦੇ ਨੇ। ਰੱਥਾਂ ਨੂੰ ਤੂੰ ਸਾਫ਼ ਕਰਕੇ ਸਿੰਘਾਸਣ ਰੱਥਾਂ ਉੱਤੇ ਲਾ ਕੇ ਤੂੰ ਆਪਣੀ ਪਰਜਾ ਵਾਲੇ ਪਾਸੇ ਨਿਕਲਦਾ ਹੈ। ਰਾਜਨ ਤੂੰ ਫੇਰ ਵੀ ਖਿੜਿਆ ਹੋਇਆ ਨਹੀਂ। ਆ ਦੇਖ ਤੂੰ ਗਰੀਬ ਦੀ ਝੁੱਗੀ ਨੂੰ ਵੇਖ ਕੇ ਕਹਿੰਦਾ ਕਿ ਪਤਾ ਨਹੀਂ ਹਾਸੇ ਦੀ ਆਵਾਜ਼ ਕਿੱਥੋਂ ਆ ਰਹੀ ਹੈ। ਇਹ ਹਾਸਾ ਖਿੜੇ ਹੋਏ ਦੀ ਨਿਸ਼ਾਨੀ ਹੈ। ਕੁਝ ਵੀ ਨਹੀਂ ਹੈ ਉਹਨਾਂ ਕੋਲ, ਉਹਨਾਂ ਕੋਲ ਉਹਦੇ ਬੱਚੇ ਨੇ, ਉਹ ਬੱਚਿਆਂ ਵੱਲ ਵੇਖ ਕੇ ਖਿੜੇ ਹੋਏ ਨੇ ਕਿ ਪ੍ਰਮਾਤਮਾ ਨੇ ਬੱਚੇ ਦੇ ਦਿੱਤੇ ਨੇ ਘੱਟੋ ਘੱਟ। ਮਾਲਕ ਆਖਣਗੇ ਪਰਮਾਤਮਾ ਤੂੰ ਬੇਅੰਤ ਹੈ। ਇਨਸਾਨ ਪੈਸੇ ਦੇ ਨਾਲ ਹਰੇਕ ਚੀਜ਼ ਖਰੀਦ ਸਕਦਾ, ਯਾਦ ਰੱਖਣਾ ਇਨਸਾਨ ਪੈਸੇ ਦੇ ਨਾਲ ਕਦੇ ਆਹ ਚੀਜ਼ਾਂ ਨਹੀਂ ਕਦੇ ਖਰੀਦ ਸਕੇਗਾ। ਮਾਲਕ ਆਖਣਗੇ ਉਹ ਪਰਮਾਤਮਾ ਉਹਨਾਂ ਨੂੰ ਸਤ, ਸੰਤੋਖ, ਦਇਆ, ਧਰਮ, ਧੀਰਜ ਆਹ ਦਾਤਾਵਾਂ ਦੇ ਕੇ ਨਿਵਾਜ ਦਿੰਦਾ ਹੈ। ਜਿਹਦੇ ਕੋਲ ਸੱਤ ਆ ਗਿਆ, ਯਾਦ ਰੱਖਣਾ, ਉਹ ਕਦੇ ਬਾਹਰ ਮੂੰਹ ਨਹੀਂ ਮਾਰਦਾ। ਕਹਿੰਦਾ ਆਹ ਜਿਹੜੀ ਲੜਕੀ ਮੇਰੇ ਨਾਲ ਵਿਆਹੀ ਹੋਈ ਹੈ, ਕਿਸੇ ਬਾਪ ਨੇ ਮੇਰੇ ਲੜ ਦੇ ਨਾਲ ਲਗਾ ਕੇ ਭੇਜੀ ਹੈ, ਮੈਂ ਸੱਤ ਦੇ ਨਾਲ ਜਿਹੜਾ ਹੈ ਆਪਣੇ ਆਪ ਨੂੰ ਕਾਇਮ ਰੱਖਾਂਗਾ। ਸੰਤੋ।